ਹੋ ਅੱਜ ਇੱਕ ਨਾ ਹੋ ਗਿਆ ਫੋਟੋ ਕਰ ਲੀਏ ਇੱਕ ਮਿੰਟ ਪੜੀ ਆ ਕੇ ਰਹੋ ਇੱਕ ਮਿੰਟ ਦੇ ਨਾਲੋ ਆ ਇੱਧਰ ਜੋ ਜਿਹੜੀ ਧਰਮ ਦੀ ਇੱਜ਼ਤ ਜੋ ਸਾਡੇ اخلاق ਦੀ ਇੱਜ਼ਤ ਤਾਨੂੰ ਆਪਣੇ ਘਰ ਤੋਂ ਮਿਲਣੀ ਏ ਕਿਉਂਕਿ ਤੋਂ ਹੋਰ ਨਹੀਂ ਮਿਲਦਾ ਆ ਜੋ ਚਲੋ ਉਹ ਚਲੇ ਗਏ ਕਿਉਂਕਿ ਪਹਿਰੇਦਾਰ ਬਾੜਾ ਹੋ ਗਿਆ ਮਲਾ ਬਾੜਾ ਹੋ ਗਿਆ ਪਰ ਘੁਣਾ ਮੈਂ ਨਹੀਂ ਕਹਿੰਦਾ ਕਿ ਮੈਂ ਉਹ ਤੁਹਾਨੂੰ ਬਹੁਤ ਚੰਗਾ ਮਿਲ ਗਿਆ ਮੇਰਾ ਤਾਂ ਆਪ ਸੱਚੀ ਗੱਲ ਹੈ ਭਰੋਸਾ ਆਕਾਲ ਪੁਰਖ ਤੇ ਹੀ ਹੈ ਪਰਮੇਸ਼ਵਰ ਤੇ ਭਰੋਸਾ ਹੈ ਵਾਹਿਗੁਰੂ ਦੇ ਬ੍ਰੋ ਸਾਹਿਬ ਨੇ ਮੇਰੇ ਤੋਂ ਕੀ ਕਰਾਉਣਾ ਹੈ ਕੀ ਨਹੀਂ ਕਰਾਉਣਾ ਕਿੱਧਰ ਲੈ ਕੇ ਜਾਣਾ ਹੈ ਤਾਂ ਲੈ ਕੇ ਜਾਣਾ ਹੈ ਥੱਲੇ ਲੈ ਕੇ ਜਾਣਾ ਹੈ ਇਹ ਅਕਾਲ ਪੁਰਖ ਨੂੰ ਪਤਾ ਹੈ ਪਰ ਮੈਨੂੰ ਨਾ ਵਿਸ਼ਵਾਸ ਬਹੁਤ ਹੈ ਤੇ ਮੇਰਾ ਜਿਹੜਾ ਵਿਸ਼ਵਾਸ ਹੈ ਨਾ ਉਹ ਮੈਨੂੰ ਅੰਦਰੋਂ ਬਾਰ-ਬਾਰ ਕਹਿੰਦਾ ਹੈ ਕਿ ਅਕਾਲ ਪੁਰਖ ਤੈਨੂੰ ਥੱਲੇ ਨਹੀਂ ਜਾਣ ਦੇਊਗਾ ਪਰਮੇਸ਼ਵਰ ਤੈਨੂੰ ਥੱਲੇ ਨਹੀਂ ਜਾਣ ਦੇਵੇਗਾ ਨਹੀਂ ਤਾਂ ਥੱਲੇ ਸੁਟਣ ਦੀ ਕੋਸ਼ਿਸ਼ ਬਹੁਤ ਕੀਤੀ ਅੱਜ ਵੀ ਹੋ ਰਹੀ ਹੈ ਬਹੁਤ ਕੋਸ਼ਿਸ਼ ਕੀਤੀ ਥੱਲੇ ਸਕਰਦੀ ਪਰ ਮੇਰਾ ਸਹਾਰਾ ਮੇਰਾ ਪੰਥ ਬਣਿਆ ਮੇਰਾ ਗੁਰੂ ਬਣਿਆ ਔਰ ਅਗੋਂ ਵੀ ਮੇਰਾ ਪੰਥ ਔਰ ਮੇਰਾ ਗੁਰੂ ਜਿਹੜਾ ਹੈ ਉਹ ਮੇਰਾ ਸਹਾਰਾ ਬਣੇਗਾ ਔਰ ਮੈਂ ਅਕਾਲਪੁਰ ਤੇ ਗੁਰੂ ਦੇ ਭਰੋਸੇ ਦੇ ਉੱਤੇ ਹੀ ਹਾਂ ਮੈਂ ਤੁਹਾਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਭਵ ਸਾਗਰ ਜਿਹੜਾ ਹੈ ਜੋ ਮੰਝ ਤਾਰ ਚ ਸਾਡੀ ਬੇੜੀ ਡੁੱਬ ਗਈ ਹੈ ਇਹਨੂੰ ਸੀ ਪਾਰ ਰੋਣਾ ਇਸ ਕਰੇ ਪੁਕਾਰਾ कंदू पिछे लॻण वारी ग़लत रही लेकिन पिछे लॻण करेड़ा डोबे पातार पतारा बंदे कश्ती वेठ बह जा जहिड़ा वाह आहे लॻा